ਇਸ ਅਵਸਥਾ ਦੇ ਵਿੱਚ ਕੀ ਹੈ? ਆਨੰਦ ਹੈ। ਸੰਤਨ ਕੋ ਆਨੰਦ ਸਗਲ ਹੀ ਜਾਈ। ਇਸ ਅਵਸਥਾ ਆਲਾ ਦਾਸ ਸੰਤ ਭਗਤ ਗੁਰਮੁਖ ਪਿਆਰਾ ਉਹ ਕਿਤੇ ਵੀ ਚਲਿਆ ਜਾਂਦਾ ਹੈ, ਉਹਨੂੰ ਕਿਤੇ ਵੀ ਉਹਦਾ ਆਨੰਦ ਨਹੀਂ, ਉਹਨੂੰ ਸਾਰੀ ਜਗ੍ਹਾ ਦੇ ਉੱਤੇ ਹੀ ਆਨੰਦ ਹੈ। ਉਹ ਭਾਵੇਂ ਸਾਰਾ ਦਿਨ ਉੱਥੇ ਕਮਾਦ ਦੇ ਕੋਲੇ ਬੈਠਾ ਰਹੇਗਾ, ਬੋਲੋ ਉਹਨੂੰ ਕੀ ਫਰਕ ਪੈਣਾ ਹੈ ਜੀ? ਇਹ ਤਾਂ ਅੰਤਰੀਵ ਅਵਸਥਾ ਹੈ। ਅੰਤਰੀਵ ਅਵਸਥਾ 'ਚ ਉਦੋਂ ਹੀ ਜਾਈਦਾ ਜਦੋਂ ਬਾਹਰਲੇ ਝੋਰੇ ਜਿਹੋ ਜਿਹੇ ਮਰਜ਼ੀ ਵੀ ਮੁੱਕ ਜਾਂਦੇ ਨੇ। ਸੰਤਨ ਕੋ ਆਨੰਦ ਸਗਲ, ਸਗਲ ਕਹਿ ਦਿੱਤਾ ਹੈ ਕਿ ਸਾਰੀ ਸ੍ਰਿਸ਼ਟੀ ਤੇ ਜਿੱਥੇ ਮਰਜ਼ੀ ਚਲਿਆ ਜਾਏ, ਉਸ ਨੂੰ ਕੋਈ ਜਗ੍ਹਾ ਦੇ ਉੱਤੇ ਜਾਇਆ ਕੋਈ ਉਹਨੂੰ ਫਰਕ ਨਹੀਂ ਪੈਣਾ। ਬਸ ਇਹ ਅਵਸਥਾ ਹੈ। ਸੰਤਨ ਕੋ ਆਨੰਦ ਸਗਲ ਹੀ ਜਾਈ। ਠੀਕ ਹੈ ਨਾ ਜੀ? ਗ੍ਰਹਿ ਬਾਹਰ, ਗ੍ਰਹਿ ਬਾਹਰ ਭਗਤਨ ਕਾ ਠਾਕਰ ਰੱਬ ਰਹਿਆ ਸਰਬ ਠਾਈ। ਕਹਿੰਦੇ ਉਹ ਕਿਸੇ ਘਰ ਦੇ ਵਿੱਚ ਜਾ ਕੇ ਬਹਿ ਜਾਂਦੇ ਨੇ ਤੇ ਕਿਤੇ ਉਹ ਬਾਹਰ ਜਾ ਕੇ ਬਹਿ ਜਾਂਦੇ ਨੇ, ਪਰ ਉਹ ਬੈਠੇ ਕਿਹਦੇ ਕੋਲੇ ਨੇ? ਠਾਕਰ ਕੋਲੇ ਬੈਠੇ ਨੇ। ਸਰੀਰ ਕਿਤੇ ਮਰਜ਼ੀ ਵੀ ਪਿਆ ਹੈ, ਸੁਰਤ ਉਹਨਾਂ ਦੀ ਮਨ ਕਿਹਦੇ ਕੋਲੇ ਹੈ? ਠਾਕਰ ਦੇ ਕੋਲ ਹੈ, ਹੈ ਨਾ ਜੀ? ਇਸ ਕਰਕੇ ਜਿਹੜਾ ਆਨੰਦ ਹੈ ਨਾ, ਇਹ ਪਾਤਸ਼ਾਹ ਜੀ ਨੇ ਇਸੇ ਤਰ੍ਹਾਂ ਦੇ ਨਾਲ ਹੀ ਲਿਖਿਆ ਹੈ ਕਿ ਆਨੰਦ ਅਸਲ ਦੇ ਵਿੱਚ ਉਦੋਂ ਹੀ ਜਾ ਕੇ ਬਣਦਾ ਹੈ। ਨਾਨਕ ਭਗਤਾ ਭੁੱਖ ਸਲਾਹਨ ਸੱਚ ਨਾਮ ਆਧਾਰ, ਸਦਾ ਆਨੰਦ ਰਹੇ ਦਿਨ ਰਾਤੀ ਗੁਣਵੰਤਿਆਂ ਪਾ ਛਾਰ। ਨਾਨਕ ਭਗਤਾ ਭੁੱਖ ਸਲਾਹਨ, ਕਿਸੇ ਨੂੰ ਕੋਈ ਭੁੱਖ ਲੱਗੀ, ਕਿਸੇ ਨੂੰ ਕੋਈ ਭੁੱਖ ਲੱਗੀ ਹੈ, ਹੇ ਵਾਹਿਗੁਰੂ ਤੇਰੇ ਭਗਤਾਂ ਨੂੰ ਕਾਹਦੀ ਭੁੱਖ ਲੱਗੀ ਹੈ ਕਿ ਤੇਰੀ ਹਰ ਵੇਲੇ ਸ਼ਲਾਘਾ ਕਰਨੀ, ਤੇਰੀਆਂ ਗੱਲਾਂ ਕਰਨੀ, ਉਹਨਾਂ ਨੂੰ ਭੁੱਖ ਲੱਗੀ। ਪਰ ਇਹ ਜਿਹੜੀ ਵਸਤੂ ਹੈ ਇਹ ਬਹੁਤ ਪਾਸਾ ਕਹਿੰਦੇ ਜੋ ਬਾਣੀ 'ਚ ਲਿਖਿਆ ਕਿ ਕਿਸੇ ਵਿਰਲੇ ਵਿਰਲੇ ਨੂੰ ਨਸੀਬ ਹੁੰਦੀ ਹੈ। ਸਿਫਤ ਸਲਾਹਨ ਭਗਤ ਵਿਰਲੇ ਦਿੱਤੀਆਂ, ਹਰ ਇੱਕ ਨੂੰ ਨਹੀਂ ਮਿਲੀ। ਦੁਨੀਆ ਦੀਆਂ ਗੱਲਾਂ ਤੇ ਹਰ ਇੱਕ ਕੋਲ ਹੈ, ਤੇ ਹਰ ਵੇਲੇ 24 ਘੰਟੇ ਕਰਤਾਰ ਦੀਆਂ ਗੱਲਾਂ ਤੇ ਕਰਤਾਰ ਦੀ ਸਿਫਤ ਜਿਹੜੀ ਹੈ ਉਹ ਕਹਿੰਦੇ ਕਿਸੇ ਵਿਰਲੇ ਕੋਲ ਹੈ। ਸਿਫਤ ਸਲਾਹਨ ਭਗਤ ਵਿਰਲੇ ਦਿੱਤੀਆਂ, ਸੌਂਪੇ ਜਿਸ ਭੰਡਾਰ ਫਿਰ ਪੁੱਛ ਨਾ ਲੀਤੀਆਂ।
ਜਿਸ ਨੂੰ ਲੱਗਾ ਰੰਗ ਸੇ ਰੰਗ ਰਤਿਆ, ਉਹਨਾਂ ਇੱਕੋ ਨਾਮ ਆਧਾਰ ਇੱਕ ਆਸਰਾ ਰਹਿ ਗਿਆ ਉਹਨਾਂ ਕੋਲੇ। ਇੱਕਾ ਉਨ ਭੱਤਿਆ, ਭੱਤਿਆ ਨਾਮ ਖਾਂਦੇ ਨੇ, ਪਰ ਇਹ ਨਹੀਂ ਕਿ ਉਹਦੀਆਂ ਚਾਰ ਗੱਲਾਂ ਖਾਧੀਆਂ ਤੇ ਉਹਦੀਆਂ ਨਹੀਂ, ਇੱਕੋ ਹੀ ਉਹ ਅਕਾਲ ਪੁਰਖ ਦੇ ਪਰਮੇਸ਼ਰ ਦੇ ਨਾਮ ਦਾ ਹੀ ਸੇਵਨ ਕਰਦੇ ਹਨ। ਇੱਕਾ ਉਹਨਾਂ ਭੱਤਿਆ, ਉਹਨਾਂ ਪਿੱਛੇ ਜੱਗ ਭੁੰਚੈ ਭੋਗਈ। ਇਹੋ ਜਿਹੀ ਜਿਹੜੀ ਪਵਿੱਤਰ ਆਤਮਾ ਹੁੰਦੀ ਹੈ, ਉਹਨਾਂ ਪਵਿੱਤਰ ਆਤਮਾ ਦੇ ਨਾਲ ਮਿਲ ਕੇ ਘੜੀ ਜਗਤ ਦੇ ਲੋਕ ਵੀ ਇਹ ਭੋਜਨ ਖਾਂਦੇ ਨੇ। ਜਿਸ ਤਰ੍ਹਾਂ ਹੁਣ ਆਪਾਂ ਬੈਠੇ ਛਕ ਰਹੇ ਹਾਂ ਇਹ ਵਸਤੂ ਨੂੰ। ਉਹਨਾਂ ਪਿੱਛੇ ਜੱਗ ਭੁੰਚੈ ਭੋਗਈ, ਉਹਨਾਂ ਪਿਆਰਾ ਰੱਬ ਉਹਨਾਂ ਹੀ ਜੋਗਈ, ਉਹਨਾਂ ਦਾ ਪਿਆਰਾ ਭਾਈ ਉਹਨਾਂ ਦੇ ਜੋਗਾ ਹੀ ਹੈ। ਸਿਫਤ ਸਲਾਹਨ ਤੇਰਾ ਹੁਕਮ ਰਜਾਈ। ਦੂਜੀ ਬੇਨਤੀ ਇਹ ਵੀ ਕਰ ਦਈਏ ਕਿ ਜਿੱਥੋਂ ਪ੍ਰਭ ਕੀ ਆਗਿਆ ਆਤਮਾ ਹਿਤਾਵੇ, ਇਹ ਨਹੀਂ ਕਿ ਮੈਂ ਸਿਫਤ ਕਰ ਲੈਣਾ, ਨਹੀਂ, ਸਿਫਤ ਸਲਾਹਨ ਤੇਰਾ ਹੁਕਮ ਚਾਈ। ਸਾਰੀ ਸਿਫਤ ਸਲਾਹ ਉਹਦਾ ਨਿਚੋੜ ਜਿਹੜਾ ਇਹੋ ਹੀ ਹੈ ਕਿ ਇਸ ਕਰਨ ਤੋਂ ਬਾਅਦ ਉਹਦੇ ਹੁਕਮ 'ਚ ਉਹਦੀ ਆਗਿਆ 'ਚ ਚੱਲਣਾ ਆ ਜਾਵੇ, ਬਸ ਇਹ ਹੀ ਆ। ਸਿਫਤ ਕੀ ਹੈ? ਸਿਫਤ ਸਲਾਹਣ ਤੇਰਾ ਹੁਕਮ ਰਜਾਈ, ਸੋ ਗਿਆਨ ਧਿਆਨ ਜੋ ਤੁਧ ਭਾਈ। ਉਹੀ ਗਿਆਨ ਹੈ ਜਿਹੜਾ ਤੇਰੇ ਭਾਣੇ 'ਚ ਚੱਲਣਾ ਸਿਖਾਉਂਦਾ ਹੈ, ਜੋ ਤੈਨੂੰ ਭਾ ਜਾਂਦਾ ਹੈ। ਸੋ ਗਿਆਨ ਧਿਆਨ ਜੋ ਤੁਧ ਭਾਈ, ਪਾਤਸ਼ਾਹ ਕਹਿੰਦੇ ਸੋਈ ਜਪ ਜੋ ਪ੍ਰਭ ਜੀਉ ਭਾਵੇ, ਭਾਣੇ ਪੂਰ ਗਿਆਨਾ ਜੀਉ। ਪੂਰਾ ਗਿਆਨ ਕਦੋਂ ਹੈ? ਜਦੋਂ ਉਹਨੂੰ ਭਾਉਣਾ ਸ਼ੁਰੂ ਹੋ ਗਿਆ ਹੈ, ਜਦੋਂ ਉਹਦੇ ਭਾਣੇ ਦੇ ਵਿੱਚ ਹੋ ਰਿਹਾ ਹੈ, ਜਦੋਂ ਅਪਣਤ ਬੋਲ ਲਈ ਹੈ ਤੇ ਅਧੂਰਾ ਹੈ ਭਾਈ। ਪਾਤਸ਼ਾਹ ਇਸ ਤਰ੍ਹਾਂ ਦੇ ਨਾਲ ਸਮਝਾ ਰਹੇ ਨੇ।